ਚਿੱਟੇ ਵਾਲਾਂ ਕਰਕੇ ਕੋਈ ਬਜ਼ੁਰਗ ਨਹੀਂ। ਮੈਂ ਵੀ 70 70 ਸਾਲ ਦਾ ਹੋ ਗਿਆ। ਜਦੋਂ ਬੰਦੇ ਤੇ ਚਿੱਟੇ ਆ ਜਾਣ ਤੇ ਕਹਿੰਦਾ ਵੀ ਮੈਂ ਇਹ ਹਵਾ ਨਾਲ ਧੌਲੇ ਨਹੀਂ ਆਏ, ਮੈਂ ਇੰਨੀ ਉਮਰ ਹੰਢਾਈ ਹੈ। ਇਹ ਸਾਨੂੰ ਭੁਲੇਖਾ ਹੈ, ਚਿੱਟੇ ਕੇਸ ਅਕਲ ਦਾ ਸਰਟੀਫਿਕੇਟ ਨਹੀਂ। ਮੇਰੇ ਆਪਣੀ ਵੀ ਚਿੱਟੀ ਹੈ, ਪਰ ਇਹ ਗੱਲ ਕਹਿਣਾ ਵੀ ਮੈਨੂੰ ਚਿੱਟੇ ਆ ਗਏ ਨੇ, ਇਹ ਅਕਲ ਦਾ ਸਰਟੀਫਿਕੇਟ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਚਿੱਟਿਆਂ ਦੀ ਗੱਲ ਨਹੀਂ ਕਰਦਾ, ਉਹ ਅਸੂਲ ਦੀ ਗੱਲ ਕਰਦਾ। ਮੈਂ ਉਦਾਹਰਨ ਦਿਆਂ, ਬਾਣੀ ਦੀ ਪੰਕਤੀ ਆਉਂਦੀ ਹੈ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਗੁਰਮੁਖਾ, ਜੇ ਰੱਬ ਦਾ ਨਾਂ ਲੈਣਾ ਹੀ ਨਾ, ਤੇ ਜਿਵੇਂ ਧਰੂ ਤੇ ਪ੍ਰਹਲਾਦ ਨੇ ਨਾਂ ਲਿਆ ਨਾ, ਉਸੇ ਤਰ੍ਹਾਂ ਤੂੰ ਲੈ। ਧਿਆਨ ਦਿਓ, ਧਰੂ ਵੀ 5 ਸਾਲ ਦਾ, ਪ੍ਰਹਲਾਦ ਵੀ 5 ਸਾਲ ਦਾ। ਗੁਰਬਾਣੀ ਵਿੱਚ ਬੱਚੇ ਦੀ ਉਦਾਹਰਨ ਦਿੱਤੀ ਹੈ, ਕਿਸੇ ਬੁੱਢੇ ਦੀ ਨਹੀਂ। ਧਰੂ ਵੀ 5 ਸਾਲ ਦਾ, ਪ੍ਰਹਲਾਦ ਵੀ 5 ਸਾਲ ਦਾ। ਕਹਿੰਦੇ ਜਿਵੇਂ ਉਹਨਾਂ ਇਕਾਗਰ ਚਿੱਤ ਹੋ ਕੇ ਪ੍ਰਮਾਤਮਾ ਨੂੰ ਚੇਤੇ ਕੀਤਾ, ਤੂੰ ਵੀ ਕਰ। ਇੱਥੇ ਮੈਂ ਵਿਸ਼ੇਸ਼ ਤੌਰ ਤੇ ਆਪਣੀਆਂ ਧੀਆਂ, ਭੈਣਾਂ, ਬੀਬੀਆਂ ਨੂੰ ਬੇਨਤੀ ਕਰਾਂਗਾ, ਤੁਸੀਂ ਪੰਕਤੀ ਤਾਂ ਸੁਣ ਲਈ ਹੈ, ਲੇਕਿਨ ਧਰੂ ਦਾ ਜੀਵਨ ਪੜ੍ਹੋ ਤੇ ਉਹਦੇ ਜੀਵਨ 'ਚ ਉਹਦੀ ਮਾਂ ਦਾ ਹਿੱਸਾ। ਮੈਂ ਮੰਜੀ ਸਾਹਿਬ ਤੋਂ ਆਮ ਬੋਲਦਾ ਹਾਂ, ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਭਾਵੇਂ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਜਾਂ ਹੋਰ ਬੇਅੰਤ ਮਹਾਂਪੁਰਸ਼ ਨੇ, ਉਹਨਾਂ ਦੇ ਜੀਵਨ 'ਚ ਉਹਨਾਂ ਦੀਆਂ ਮਾਵਾਂ ਦਾ ਵੱਡਾ ਹਿੱਸਾ ਹੈ। ਸਭ ਤੋਂ ਵੱਡੀ ਗੱਲ ਜਿਹਦੇ ਬਰਾਬਰ ਉਦਾਹਰਨ ਨਹੀਂ ਮਿਲਦੀ, ਪੰਜਵੇਂ ਪਾਤਸ਼ਾਹ ਤੋਂ ਵੱਡੀ ਦੁਨੀਆ 'ਚ ਕੋਈ ਹਸਤੀ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਤੋਂ ਵੱਡੀ ਕੋਈ ਹਸਤੀ ਨਹੀਂ, ਜਿਨ੍ਹਾਂ ਦੇ ਬਾਰੇ ਆਪਾਂ ਪੜ੍ਹਦੇ ਹਾਂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ, ਗੁਰੂ ਅਰਜਨ ਪ੍ਰਤੱਖ ਹਰ। ਇਹਦਾ ਅਰਥ ਹੈ, ਧਿਆਨ ਦਿਓ, ਗੁਰੂ ਅਰਜਨ ਦੇਵ ਰੱਬ ਹੈ, ਰੱਬ। ਬਾਣੀ 'ਚ ਲਿਖਿਆ ਨਹੀਂ, ਮੈਂ ਨਹੀਂ ਜੀ ਕਹਿੰਦਾ, ਗੁਰਬਾਣੀ ਕਹਿੰਦੀ ਹੈ। ਮੈਂ ਤਾਂ ਗੁਰਬਾਣੀ ਦੇ ਮੁਤਾਬਕ ਬੋਲਣਾ, ਮੇਰੀ ਕੀ ਤਾਕਤ ਹੈ? ਗੁਰਬਾਣੀ ਕਹਿੰਦੀ ਗੁਰੂ ਅਰਜਨ ਪ੍ਰਤੱਖ ਹਰ। ਤੇ ਜਗਿਆਸੂ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਨੂੰ ਲੋਕੀ ਰੱਬ ਕਹਿੰਦੇ ਨੇ, ਇਹਦੇ ਪਿੱਛੇ ਕਾਰਨ ਕੀ ਹੈ? ਤੇ ਗੁਰੂ ਅਰਜਨ ਦੇਵ ਕਹਿੰਦੇ ਮੇਰੀ ਮਾਂ ਦੀ ਮਿਹਰਬਾਨੀ। ਧਿਆਨ ਦਿਓ, ਮਾਂ ਕਿੰਨੀ ਮਹਾਨ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਤੁਹਾਨੂੰ ਰੱਬ ਕਹਿੰਦੇ ਅਸੀਂ ਰੱਬ, ਤੇ ਤੁਹਾਡੇ ਜੀਵਨ 'ਚ ਇਹ ਪ੍ਰਭਾਵ ਕਿਹਦਾ ਪਿਆ ਹੈ? ਕਹਿੰਦੇ ਗੁਰੂ ਕੇ ਸਿੱਖੋ, ਮੇਰੀ ਮਾਂ ਭਾਨੀ ਦੀ ਸੀਸ। ਬਾਣੀ ਪੜ੍ਹ ਕੇ ਵੇਖੋ, ਆਸਾ ਰਾਗ, ਆਸਾ ਮਹੱਲਾ ਪੰਜਵਾਂ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਇਹਨੂੰ ਫੇਰ ਨੋਟ ਕਰਨਾ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ ਨਾ, ਉਦੋਂ ਅਸੀਂ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ ਤੇ ਬਜ਼ੁਰਗਾਂ ਨੇ ਸਾਨੂੰ ਅਸੀਸ ਦੇਣੀ। ਮੈਂ ਜਿਹੜੇ ਘਰ ਨਾਲ ਸੰਬੰਧ ਰੱਖਦਾ ਹਾਂ, ਮੇਰੀ ਦਾਦੀ ਜੀ 113 ਸਾਲ ਦੇ ਹੋ ਕੇ ਦੁਨੀਆ ਤੋਂ ਗਏ ਨੇ। ਅਸੀਂ ਕੋਈ ਕੱਪੜਾ ਪਾਉਣਾ, ਕੋਈ ਚੀਜ਼ ਪਾਉਣੀ ਤੇ ਪਹਿਲਾਂ ਦਾਦੀ ਦੇ ਪੈਰਾਂ ਨੂੰ ਲਾਉਣੀ।
ਤੇ ਮੁੜ ਕੇ ਸਾਡੀ ਦਾਦੀ ਦੇ ਪੈਰਾਂ ਨੂੰ ਲਾ ਕੇ ਜਦੋਂ ਕੱਪੜਾ ਪਾਉਣਾ ਨਾ, ਤੇ ਉਹਨੇ ਕਹਿਣਾ, ਇਹ ਮੇਰਾ ਪੁੱਤ ਪਾੜੇ ਤੇ ਨਵਾਂ ਸਵਾਵੇ। ਨਿਆਣੇ ਸਾਂ। ਮੈਂ ਕਥਾਵਾਚਕ ਬਣ ਗਿਆ ਇੱਥੇ, ਤੇ ਦਾਦੀ ਜੀ ਮੇਰੇ ਨਾਲ ਅੰਮ੍ਰਿਤਸਰ ਆਏ ਤੇ ਮੈਂ ਉਹਨਾਂ ਨੂੰ ਆਖਿਆ, ਮਾਂ, ਮੈਂ ਤੈਨੂੰ ਗੱਲ ਪੁੱਛਣੀ। ਕਹਿੰਦੀ, ਪੁੱਤ ਪੁੱਛ। ਮੈਂ ਕਿਹਾ ਵੀ ਅਸੀਂ ਜਦੋਂ ਕੋਈ ਚੀਜ਼ ਕੱਪੜਾ ਵਗੈਰਾ ਪਾਉਂਦੇ ਤੇ ਤੂੰ ਸਾਨੂੰ ਅਸੀਸ ਦੇਨੀ ਆ ਵੀ ਮੇਰਾ ਪੁੱਤ ਹੰਢਾਵੇ, ਪਾੜੇ ਤੇ ਨਵਾਂ ਸਵਾਵੇ। ਮੈਂ ਕਿਹਾ, ਚੰਗੀ ਅਸੀਸ ਦੇਨੀ ਹੈ। ਮੈਂ ਇੱਥੇ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਚਾਰ ਜਮਾਤਾਂ ਪੜ੍ਹਨ ਨਾਲ ਅਕਲ ਦਾ ਸਰਟੀਫਿਕੇਟ ਨਹੀਂ ਜੇ ਮਿਲਦਾ ਵੀ ਮੈਂ ਇੰਨਾ ਪੜ੍ਹ ਗਿਆ ਤੇ ਮੈਂ ਰੱਬ ਬਣ ਗਿਆ। ਅਨਪੜ੍ਹਾਂ ਦੀਆਂ ਕਈ ਗੱਲਾਂ ਇੰਨੀਆਂ ਬੇਕੀਮਤੀਆਂ ਨੇ ਕਿ ਸਾਡੇ ਕੋਲ ਉਹਦਾ ਜਵਾਬ ਹੀ ਹੈ ਨਹੀਂ। ਮੇਰੀ ਦਾਦੀ ਜੀ ਮੈਨੂੰ ਕਹਿਣ ਲੱਗੇ, ਪੁੱਤ, ਕਦੇ ਖੱਪਣ ਪਾਟਾ ਵੇਖਿਆ ਈ? ਜਦੋਂ ਮੈਂ ਕਿਹਾ ਨਾ ਵੀ ਤੂੰ ਮਾਂ ਸਾਨੂੰ ਆਹ ਕਹਿਨੀ ਕਿ ਮੇਰਾ ਪੁੱਤ ਪਾੜੇ ਤੇ ਨਵਾਂ ਸਵਾਵੇ, ਮੈਨੂੰ ਕਹਿੰਦੀ, ਪੁੱਤ, ਕਦੇ ਖੱਪਣ ਪਾਟਾ ਵੇਖਿਆ? ਤੇ ਮੇਰਾ ਮੂੰਹ ਐਨ ਮੈਂ ਬਲੌਰ ਭਰ ਹੋ ਗਿਆ। ਮੈਂ ਕਿਹਾ, ਮੈਂ ਮਾਂ ਤੇਰੀ ਗੱਲ ਨਹੀਂ ਸਮਝਿਆ। ਕਹਿੰਦੀ, ਪੁੱਤ, ਇਹ ਮੈਂ ਤਾਂ ਕਹਿੰਦੀ ਵੀ ਜੇ ਮੇਰਾ ਪੁੱਤ ਛਾਲਾਂ ਮਾਰੇਗਾ, ਖੇਡੇਗਾ, ਕੱਪੜਾ ਤਾਂ ਹੀ ਪਾੜੇਗਾ ਨਾ, ਤੇ ਖੱਪਣ ਕਦੇ ਕਿਸੇ ਪਾੜਿਆ? ਮੈਂ ਆਪਣੀ ਦਾਦੀ ਦੇ ਪੈਰਾਂ ਤੇ ਸਿਰ ਰੱਖ ਕੇ ਮੱਥਾ ਟੰਗਿਆ। ਮੈਂ ਕਿਹਾ, ਮਾਤਾ, ਮੈਂ ਜਮਾਤੀ ਗਿਆਨੀ ਆ, ਪਰ ਜਿਹੜਾ ਗਿਆਨ ਤੇਰੇ ਕੋਲ ਮੇਰੇ ਕੋਲ ਨਹੀਂ। ਮੈਂ ਇਹ ਗੱਲ ਤੁਹਾਨੂੰ ਕਹਿਣ ਲੱਗਾ, ਅਸੀਂ ਗੁਰੂ ਅਰਜਨ ਦੇਵ ਦੇ ਬਾਰੇ ਬਾਣੀ ਦਾ ਹੁਣੇ ਦ੍ਰਿਸ਼ਟਾਂਤ ਦਿੱਤਾ ਹੈ। ਕਹਿੰਦੇ ਮੇਰੀ ਮਾਂ ਭਾਨੀ ਦੀ ਅਸੀਸ। ਮੈਂ ਗੱਲ ਕਹਿਣ ਲੱਗਾ, ਸਰ ਚੱਲੀ ਸੀ। ਅਸੀਂ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ ਤੇ ਆਮ ਸੀ ਬਜ਼ੁਰਗਾਂ ਨੇ ਸਿਰ ਤੇ ਹੱਥ ਫੇਰਨਾ ਤੇ ਨਾਲ ਦੁਆ ਕਰਨੀ, ਵਾਹਿਗੁਰੂ ਤੇਰੇ ਤੇ ਕਿਰਪਾ ਕਰੇ, ਮੇਰਾ ਪੁੱਤ ਜਵਾਨੀਆਂ ਮਾਣੇ, ਮੇਰੇ ਪੁੱਤ ਦੀ ਲੰਮੀ ਉਮਰ ਹੋਵੇ। ਹੁਣ ਸਾਨੂੰ ਅੰਗਰੇਜ਼ੀ ਖਾ ਗਈ, ਕਹਿੰਦੇ good morning, good night, good afternoon। ਨਾ ਗੁੱਡ ਮਾਰਨਿੰਗ ਹੈ, ਨਾ ਗੁੱਡ ਨਾਈਟ ਹੈ, ਨਾ ਗੁੱਡ ਆਫਟਰਨੂਨ ਹੈ। ਜੇ ਅੰਮ੍ਰਿਤ ਵੇਲੇ ਬਾਣੀ ਪੜ੍ਹਾਂਗੇ ਤਾਂ ਗੁੱਡ ਮਾਰਨਿੰਗ ਹੈ, ਨਹੀਂ ਤੇ ਮਾਰਨਿੰਗ ਕਿਸੇ ਕੰਮ ਨਹੀਂ। ਰਾਤ ਨੂੰ ਸੌਣ ਲੱਗਿਆਂ ਬਾਣੀ ਪੜ੍ਹ ਕੇ ਸਵਾਂਗੇ, ਗੁੱਡ ਨਾਈਟ ਹੈ। ਜੇ ਦੁਪਹਿਰੇ ਬਾਣੀ ਪੜ੍ਹਾਂਗੇ ਤੇ ਗੁੱਡ ਆਫਟਰਨੂਨ ਹੈ। ਗੁੱਡ ਤਾਂ ਹੈ ਜੇ ਗੁੱਡ ਗੋਡ ਨਾਲ ਜੁੜਾਂਗੇ। ਜੇ ਗਾਡ ਨਾਲ ਜੁੜਾਂਗੇ ਨਾ, GOD ਗਾਡ ਮੇਰਾ ਪ੍ਰਮਾਤਮਾ, ਤੇ GOO ਲੱਗ ਜਾਏ ਤੇ ਫਿਰ ਬਣ ਜਾਂਦਾ ਗੁੱਡ। ਇਹ ਗੁੱਡ ਤਾਂ ਬਣਾਂਗੇ ਜੇ ਗੋਡ ਨਾਲ ਜੁੜਾਂਗੇ। ਤੇ ਮਾਂ ਭਾਨੀ ਉਹ ਮਾਂ ਹੈ, ਧਿਆਨ ਦਿਆ ਜੇ, ਜਿਹਦਾ ਪਿਓ ਗੁਰੂ, ਜਿਹਦਾ ਪਤੀ ਗੁਰੂ, ਜਿਹਦਾ ਪੁੱਤ ਗੁਰੂ, ਜਿਹਦਾ ਪੋਤਰਾ ਗੁਰੂ ਤੇ ਜਿਹਦੇ ਪੋਤਰੇ ਦਾ ਪੋਤਰਾ ਵੀ ਗੁਰੂ, ਉਹ ਮਾਂ ਭਾਨੀ ਇੱਕ ਕੇਂਦਰ ਹੈ। ਉਹ ਮਾਂ ਭਾਨੀ ਇੱਥੇ ਕਿਉਂ ਪਹੁੰਚੀ? ਇਹਦਾ ਜਵਾਬ ਮੈਂ ਥੋੜ੍ਹਾ ਜਿਹਾ, ਮੇਰੀਆਂ ਧੀਆਂ ਖਾਸ ਕਰਕੇ ਧਿਆਨ ਦੇਣ, ਕਿਉਂਕਿ ਤੁਹਾਡੇ ਕੰਮ ਦੀ ਗੱਲ ਹੈ। ਗੁਰੂ ਅਮਰਦਾਸ ਪਾਤਸ਼ਾਹ ਦੀਆਂ ਦੋ ਧੀਆਂ ਸਨ ਤੇ ਦੋ ਸਾਹਿਬਜ਼ਾਦੇ ਸਨ। ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਦੋ ਸਾਹਿਬਜ਼ਾਦੇ, ਦੋ ਧੀਆਂ। ਵੱਡੀ ਸਾਰਿਆਂ ਤੋਂ ਦਾਨੀ ਤੇ ਸਾਰਿਆਂ ਭੈਣਾਂ ਭਰਾਵਾਂ ਤੋਂ ਛੋਟੀ ਸੀ ਬੀਬੀ ਭਾਨੀ। ਗੁਰੂ ਅਮਰਦਾਸ ਮਹਾਰਾਜ ਦੇ ਮਹਿਲਾਂ ਦਾ ਨਾਮ ਮਾਤਾ ਮਨਸਾ ਦੇਵੀ ਹੈ। ਜਦੋਂ ਧੀ ਮੁਟਿਆਰ ਹੋਵੇ ਤੇ ਮਾਵਾਂ ਆਪਣੇ ਪਤੀ ਨੂੰ ਕਹਿੰਦੀਆਂ ਨੇ ਵੀ ਆਪਾਂ ਕਾਕੀ ਵਾਸਤੇ ਵਰ ਕਰ ਲਈਏ। ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੇ, ਸਵਾਮੀ ਜੀ, ਆਪਣੀ ਭਾਨੀ ਹੁਣ ਵਰ ਦੇ ਯੋਗ ਹੈ ਤੇ ਇਹਦੇ ਵਾਸਤੇ ਕੋਈ ਵਰ ਕਰ ਲੱਭੋ। ਧਿਆਨ ਦਿਆ ਜੇ ਧਿਆਨ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤਿੰਨ ਭੈਣ ਭਰਾ ਸਨ, ਸਾਰੇ ਉਹ ਤੋਂ ਵੱਡੇ ਸਨ। ਇੱਕ ਭਰਾ ਸੀ ਹਰਦਿਆਲ, ਇੱਕ ਭੈਣ ਸੀ। ਰੱਬ ਦਾ ਭਾਣਾ ਵੀ 7 ਸਾਲ ਦੀ ਉਮਰ ਤੇ ਮਾਂ ਪੁੱਤ ਚੜ੍ਹਾਈ ਕਰ ਗਏ।
ਦਾਦਕਿਆਂ ਤੋਂ ਬਾਅਦ ਰਿਸ਼ਤਾ ਹੁੰਦਾ ਨਾਨਕਿਆਂ ਦਾ। ਗੁਰੂ ਰਾਮਦਾਸ ਦੇ ਨਾਨਕੇ ਬਾਸਰਕੇ ਗੱਲਾਂ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਨਗਰ ਹੈ। ਨਾਨੀ ਗਈ, ਸ਼ਰੀਕਾ 2-4 ਦਿਨ ਆਉਂਦਾ ਤੇ ਮੁੜ ਕੇ ਪੱਕੇ ਤੌਰ ਤੇ ਕੌਣ ਆਉਂਦਾ ਹੈ? ਜਦੋਂ ਵੇਖਿਆ ਕੋਈ ਨਹੀਂ ਆਉਂਦਾ ਤੇ ਗੁਰੂ ਰਾਮਦਾਸ ਦੀ ਨਾਨੀ ਧੀ ਦੇ ਬੂਹੇ ਨੂੰ ਜੰਦਰਾ ਲਾ ਕੇ ਤੇ ਆਪਣੇ ਘਰ ਆ ਗਈ। ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ ਨਾ, ਇਹ ਮੈਂ ਕਿਸੇ ਪੋਥੀ 'ਚ ਨਹੀਂ ਪੜ੍ਹੀ, ਲੇਕਿਨ ਸਾਡੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ ਇਹ ਮੰਜੀ ਸਾਹਿਬ ਹਰ ਸਾਲ ਗੱਲ ਕਹਿੰਦੇ ਹੁੰਦੇ ਸਨ, ਕਿਉਂਕਿ ਉਹ ਆ ਬੀਬੀ ਜੀ ਕਹਿੰਦੇ ਕਿ ਮੈਨੂੰ ਪੋਤੇ ਦੀ ਦਾਤ, ਬੀਬੀ ਆਹੀ ਪੋਤੇ ਦਾਤ ਦੇਣ ਵਾਲਾ ਮੇਰੇ ਵੱਲ ਨਾ ਵੇਖ, ਮੇਰਾ ਧਿਆਨ ਦੇ, ਤੂੰ ਅੰਮ੍ਰਿਤਧਾਰੀ ਹੈ, ਮੈਂ ਤਾਂ ਸਾਰਾ ਕੁਝ ਇਹਦੇ ਕੋਲ ਰਹਿੰਦਾ ਹੀ, ਔਰ ਮੈਂ ਇਹਦੇ ਨਾਲ ਇੰਨੀ ਸਾਂਝ ਪਾਈ ਵੀ ਇਹ ਬਿਨਾਂ ਮੰਗਣ ਤੋਂ ਦਿੱਤੀ ਜਾਂਦਾ। ਇਹ ਵੀ ਮੈਂ ਤੁਹਾਨੂੰ ਹੰਕਾਰ ਤੋਂ ਇੱਕ ਗਿਆਨੀ ਜੀ ਬੜੇ ਹੰਕਾਰੀ, ਹੰਕਾਰੀ ਨਹੀਂ। ਆਪਣੀਆਂ ਧੀਆਂ ਹੁੰਦੀਆਂ ਤੇ ਕਦੇ ਧੀਆਂ ਨੇ ਆਖਿਆ ਮੇਰੇ ਲਈ ਵਰ ਕਰ ਲੱਭੋ, ਕਦੇ ਪੁੱਤ ਨੇ ਆਖਿਆ ਵੀ ਮੇਰਾ ਵਿਆਹ ਕਰ ਦਿਓ। ਮੈਂ ਇਹਨੂੰ ਆਪਣਾ ਮਾਂ ਪਿਓ ਸਮਝਦਾ। ਇਹ ਮੈਨੂੰ ਮੰਗਣ ਤੋਂ ਪਹਿਲਾਂ ਕਹਿੰਦਾ, ਪੁੱਤਰਾ ਜੇ ਮੇਰਾ ਬਣ ਗਿਆ ਤੇ ਸਾਰੇ ਫਿਕਰ ਮੈਨੂੰ। ਮੈਂ ਇਹਨੂੰ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕੇਹਾ ਕਾੜਾ ਜਿਉ। ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਚਾਹੀਦਾ ਕੋਈ ਨਹੀਂ, ਮੈਨੂੰ ਹਰ ਚੀਜ਼ ਚਾਹੀਦਾ ਹੈ, ਪਰ ਪਤਾ ਨਹੀਂ ਸਭੇ ਕਾਰ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਇਹ ਕਹਿੰਦਾ ਪੁੱਤਰਾ ਤੂੰ ਬੋਲ ਤਾਂ ਸਹੀ, ਮੈਂ ਤੈਨੂੰ ਪਹਿਲਾਂ ਦੇ ਦਿਆਂਗਾ, ਪਰ ਕਾਰਨ ਮੈਂ ਇਹਦੇ ਤੋਂ ਬਿਨਾਂ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ। ਮੈਨੂੰ ਇਹ ਗੱਲ ਤੁਹਾਡੇ ਕੋਲ ਇੱਥੇ ਕਿਉਂ ਕਹਿਣੀ ਪਈ, ਪਹਿਲੀ ਵਾਰ ਮੈਂ ਕਹਿਣ ਲੱਗਾ। ਇੱਥੇ ਮੰਦਰ ਵੜਿਆ ਤੇ ਸਿਆਣੇ ਬਾਣੇ ਚਾਰ ਪੰਜ ਮੇਰੇ ਗੋਡਿਆਂ ਨੂੰ ਵੇਖਣ ਲੱਗ ਪਏ। ਉਹ ਮੈਂ ਕਿਹਾ ਭਲੇ ਪੁੱਛੋ ਤੇ ਆਪਣਾ ਤੇ ਮੇਰਾ ਬੇੜਾ ਗਰਕ ਕਰਨਾ, ਜੇ ਤੁਹਾਡਾ ਵੀ ਤੇ ਮੇਰਾ ਵੀ ਹੋਵੇਗਾ। ਮੱਥਾ ਟੇਕਣਾ ਤੇ ਇਹਨੂੰ ਟੇਕੀਏ, ਆਪਾਂ ਸਾਰੇ ਇਹਦੇ ਮੰਗਤੇ ਹਾਂ, ਮੰਗਤਿਆਂ ਦੇ ਮੰਗਤੇ ਨਾ ਬਣੋ। ਮੈਂ ਫਿਰ ਬਾਰ-ਬਾਰ ਕਹਿ ਦਿਆਂ ਕਿਉਂਕਿ ਮੈਂ ਉੱਚੀ ਬੋਲਦਾ ਤੇ ਕਈ ਕਹਿੰਦੇ ਗਿਆਨੀ ਜੀ ਗੁੱਸੇ ਨਾਲ ਬੋਲਦਾ। ਮੈਂ ਗੁੱਸੇ ਨਾਲ ਨਹੀਂ ਬੋਲਦਾ। ਮੇਰਾ ਚਾਚਾ ਸੰਤ ਕਰਤਾਰ ਸਿੰਘ ਉੱਚੀ ਬੋਲਦਾ ਹੁੰਦਾ ਸੀ ਤੇ ਜਿਹੋ ਜਿਹੀ ਮੈਨੂੰ ਉਹਨਾਂ ਨੇ ਜਾਚ ਦੱਸੀ ਉਸੇ ਤਰ੍ਹਾਂ ਦਾ ਮੈਂ ਬੋਲਣ ਲੱਗ ਪਿਆ। ਮੇਰੇ ਕਹਿਣ ਤੋਂ ਭਾਵ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਭਗਵਾਨ। ਮੰਗਤਿਆਂ ਦੇ ਮੰਗਤੇ ਨਾ ਬਣੋ। ਭਾਈ ਗੁਰਦਾਸ ਕਹਿੰਦੇ ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਇਹਨੂੰ ਸੱਚਾ ਕਿਉਂ ਕਿਹਾ? ਆਪਾਂ ਜਿੰਨੇ ਬੈਠੇ ਆ, ਨਾਮ ਧਰੀਕ ਝੂਠੇ ਸਭ ਸਾਕ। ਆਹ ਗੱਲ ਕਹਿਣੀ ਜੀ ਕੀ ਆਖਿਆ, ਝੂਠੇ ਸਭ ਸਾਕ। ਮੈਂ ਕਥਾ ਕਰ ਰਿਹਾ, ਤੁਸੀਂ ਸੁਣ ਰਹੇ ਹੋ। ਮੈਂ ਇੱਕ ਨਿੱਕੀ ਜਿਹੀ ਤੁਹਾਨੂੰ ਉਦਾਹਰਨ ਦਿਆਂਗਾ ਵੀ ਅੱਜ ਜਿਹੜੀ 9 ਤਰੀਕ ਹੈ, 9 ਜੁਲਾਈ, ਆਉਂਦੇ ਸਾਲ ਨੂੰ 9 ਜੁਲਾਈ ਮੇਲਾ ਮਨਾਉਣਾ, ਤੇ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਤੁਸੀਂ ਉਚੇਚੇ ਤੌਰ ਤੇ ਕਹਿਣਾ ਵੀ ਭੈਣ ਜੀ ਤੁਹਾਨੂੰ ਬੇਨਤੀ ਵੀ ਆਉਂਦੇ ਸਾਲ ਨੂੰ ਤੁਸੀਂ ਲਾਜ਼ਮੀ ਆਉਣਾ। ਭਰਾਵਾਂ ਨੂੰ ਕਹੋ। ਪਰ ਇਹ 25 ਸਾਲ 25 ਹੈ ਸਨ, 26 9 ਜੁਲਾਈ ਨੂੰ ਆਪਣੇ ਚੋਂ ਕਈਆਂ ਨਹੀਂ ਆਉਣਾ। ਇਹ ਸਾਨੂੰ ਨਹੀਂ ਪਤਾ ਵੀ ਕਿੰਨੇ ਤੁਰ ਜਾਣਾ।
ਇੱਕ ਸਾਲ ਹੈ ਕੇਵਲ, 9 ਜੁਲਾਈ 26 ਆਏਗਾ, ਅੱਜ 9 ਜੁਲਾਈ 25 ਹੈ। ਆਪਾਂ ਜਿੰਨੇ ਵੀ ਆਏ ਨਾ, ਪਤਾ ਨਹੀਂ ਆਪਣੇ ਚੋਂ ਦੋ ਨੇ ਘਟਣਾ ਕਿ ਦਸਾਂ ਨੂੰ ਘਟਣਾ, ਪਰ ਇਹਨੇ ਉਦੋਂ ਵੀ ਹੋਣਾ, ਆਪਾਂ ਉਦੋਂ ਨਹੀਂ ਹੋਣਾ। ਆਪਣੇ ਚੋਂ ਕਈਆਂ ਨੇ ਹੋਣਾ ਤੇ ਕਈਆਂ ਨਹੀਂ ਹੋਣਾ, ਲੇਕਿਨ ਇਹ ਹੋਵੇਗਾ ਕਿਉਂਕਿ ਆਪਣਾ ਸਰੀਰ ਝੂਠਾ ਹੈ, ਇਹ ਸੱਚਾ ਹੈ। ਮੈਂ ਵਾਰ-ਵਾਰ ਬੰਦਿਆਂ ਦੇ ਨਾਲੋਂ ਤੋੜ ਕੇ ਇਹਦੇ ਨਾਲ ਕਿਉਂ ਲਾਉਣਾ ਹੈ? ਆਪਾਂ ਮਰ ਜਾਣਾ, ਪਰ ਆਹ ਬਾਪੂ ਨਾ ਇਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਹੀਂ ਕੋਏ, ਨਾ ਕੋਆ ਨਾ ਕੋਏ। ਆਪਾਂ ਮੰਗਤੇ ਹਾਂ, ਲੇਕਿਨ ਕੱਲਾ ਇੱਕ ਦਾਤਾ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਂ ਫਿਰ ਉੱਥੇ ਗੱਲ ਲਿਆਵਾਂ। ਮਸਕੀਨ ਸਾਹਿਬ ਕਹਿੰਦੇ ਨੇ, ਆਪਣੇ ਦੋਹਤੇ ਤੇ ਦੋਹਤੀ ਨੂੰ ਨਾਲ ਲੈ ਕਰਕੇ ਨਾਨੀ ਆਈ ਤੇ ਪਤਾ ਕੀ ਹੋਇਆ? ਅਗਲੀ ਗੱਲ ਕਹਿੰਦਿਆਂ ਕਾਲਜਾ ਪਾੜਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਆਪਣੀ ਸੱਸ ਨੂੰ ਕਹਿਣ ਲੱਗੀ, ਬੇਬੇ ਤੂੰ ਘਰ ਦੀ ਮਾਲਕ ਹੈ, ਮੰਜੇ ਤੇ ਬਹਿ ਕੇ ਖਾ, ਪਰ ਜਿਹੜੇ ਮਾਂ ਪਿਓ ਖਾ ਗਏ ਨੇ ਅਸੀਂ ਇਹਨਾਂ ਨੂੰ ਰੋਟੀ ਨਹੀਂ ਦੇ ਸਕਦੇ। ਜਿਹਨੂੰ ਮਾਮੀ ਨੇ ਰੋਟੀ ਤੋਂ ਜਵਾਬ ਦਿੱਤਾ ਨਾ ਗੁਰੂ ਰਾਮਦਾਸ ਨੂੰ, ਅੱਜ ਉਸ ਗੁਰੂ ਰਾਮਦਾਸ ਦੇ ਲੰਗਰ 'ਚ ਹਰ ਰੋਜ਼ ਅਸੀਂ ਸਵੇਰੇ 1 ਲੱਖ ਪ੍ਰਾਣੀ ਵਾਸਤੇ ਰਸ ਪਾਣੀ ਤੋਲ ਕੇ ਰੱਖਦੇ ਹਾਂ ਅੱਠਾਂ ਪਹਿਰਾਂ ਲਈ। ਹਰ ਰੋਜ਼ ਲੰਗਰ ਤਿਆਰ ਹੁੰਦਾ ਨਾ ਦਰਬਾਰ ਸਾਹਿਬ, ਜਿਹੜਾ ਸਾਡਾ ਜਿਹੜੀ ਇੰਨੀ ਦਾਲ ਚਾਹੀਦੀ ਹੈ, ਇੰਨਾ ਆਟਾ, ਉਹ 1 ਲੱਖ ਪ੍ਰਾਣੀ ਦਾ ਅਸੀਂ ਪ੍ਰਬੰਧ ਕਰਕੇ ਸਵੇਰੇ ਰੱਖਦੇ, 1 ਲੱਖ ਪ੍ਰਾਣੀ ਦਾ। ਤੇ ਜੇ ਸਾਨੂੰ ਉੱਥੋਂ ਦੇ ਪ੍ਰਬੰਧਕ ਵੀਰ ਕਹਿ ਦੇਣ ਵੀ ਨਹੀਂ ਇੰਨਾ ਹੋਰ ਚਾਹੀਦਾ ਹੈ, ਤੇ ਉਹ ਸਟੋਰ ਕੀਪਰ ਕਹਿੰਦਾ ਲੈ ਜਾਓ। 1 ਲੱਖ ਪ੍ਰਾਣੀ ਘੱਟ ਤੋਂ ਘੱਟ ਉਸ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਪ੍ਰਸ਼ਾਦਾ ਛਕਦਾ ਹੈ। ਉਹ ਗੁਰੂ ਰਾਮਦਾਸ ਦੇ ਨਾਨਕਿਆਂ ਦੇ ਗੁਆਂਢ ਨੇ ਗੁਰੂ ਅਮਰਦਾਸ ਮਹਾਰਾਜ। ਧਿਆਨ ਦਿਆ ਜੇ ਆਪਾਂ ਪਿੰਡਾਂ ਵਾਲੇ ਆ, ਜਦੋਂ ਨਾਨੀ ਦੀਆਂ ਅੱਖਾਂ ਭਰ ਗਈਆਂ ਨਾ, ਤੇ ਗੁਰੂ ਅਮਰਦਾਸ ਨੇ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਨੂੰ ਆਖਿਆ, ਭਾਬੀ ਮਨ ਨਾ ਭਰ, ਸਾਡੀ ਭੈਣ ਤੁਰ ਗਈ, ਸਾਡਾ ਭਣੋਈਆ ਤੁਰ ਗਿਆ, ਰੱਬ ਨਾਲ ਜ਼ੋਰ ਨਹੀਂ, ਪਰ ਫਿਰ ਵੀ ਇਹ ਸਾਡੇ ਕੁਝ ਲੱਗਦੇ ਨੇ, ਜੋ ਤੈਨੂੰ ਚਾਹੀਦਾ ਮੈਂ ਤੁਹਾਡਾ ਦਾਸ ਹਾਂ ਤੇ ਦਿਆ ਕਰਾਂਗਾ, ਤੂੰ ਆਪਣੀ ਅੱਖਾਂ ਨਾ ਭਰ। ਮੇਰੇ ਭਰਾ ਬੈਠੇ ਤੁਸੀਂ ਪੇਂਡੂ, ਪਿੰਡ ਦਾ ਜਵਾਈ ਆਉਣਾ ਗਰੀਬਾਂ ਦਾ, ਮੈਂ ਇਹ ਮੰਜੀ ਸਾਹਿਬ ਤੋਂ ਬਹੁਤ ਵਾਰਾਂ ਗੱਲ ਕਹੀ ਹੈ, ਗਰੀਬਾਂ ਦਾ ਜਵਾਈ ਤੁਰਿਆ ਆਉਂਦਾ ਹੋਣਾ, ਪਿੰਡ ਦਾ ਲੰਬਰਦਾਰ ਘੋੜੀ ਤੇ ਖੇਤ ਫੇਰਾ ਮਾਰਨ ਗਿਆ, ਉਹਨੇ ਪਿੰਡ ਦੇ ਗਰੀਬਾਂ ਦੇ ਜਵਾਈ ਨੂੰ ਆਵਾਜ਼ ਮਾਰ ਕੇ ਆਖਣੀ, ਪ੍ਰਾਹੁਣਿਆ ਤੂੰ ਸਾਡੇ ਪਿੰਡ ਦਾ ਜਵਾਈ ਹੈ, ਤੂੰ ਘੋੜੀ ਤੇ ਚੜ੍ਹ ਕੇ ਜਾ, ਮੈਂ ਆਪੇ ਤੁਰ ਕੇ ਆ ਜਾਵਾਂਗਾ। ਪਿੰਡ ਦਾ ਜਵਾਈ ਸਾਰਿਆਂ ਦਾ ਜਵਾਈ, ਪਿੰਡ ਦਾ ਦੋਹਤਾ ਸਾਰਿਆਂ ਦਾ ਦੋਹਤਾ। ਅੱਜ ਮੈਂ ਬੜੇ ਦੁਖੀ ਮਨ ਨਾਲ ਕਹਿਣ ਲੱਗਾ, ਅੱਜ ਛੋਟੇ ਭਰਾ ਦਾ ਜਵਾਈ ਵੀ ਆਪਾਂ ਨੂੰ ਕਹੇ ਵੀ ਤੁਹਾਡਾ ਪ੍ਰਾਹੁਣਾ ਆਉਂਦਾ, ਤੇ ਆਪਾਂ ਕਹਿੰਦੇ ਨਹੀਂ ਮੇਰਾ ਨਹੀਂ, ਛੋਟੇ ਦਾ ਜਵਾਈ ਲੱਗਦਾ। ਜਦ ਕਿ ਭਤੀਜੇ ਤੇ ਪੁੱਤ ਵਿੱਚ ਕੋਈ ਫਰਕ ਨਹੀਂ। ਮੈਂ ਕਥਾ 'ਚ ਰੋਜ਼ ਬੋਲਦਾ, ਮੈਂ ਇੱਥੇ ਪਹੁੰਚਿਆ ਨਾ, ਪਹਿਲਾਂ ਤਾਂ ਮੇਰੀ ਮਾਂ ਨੇ ਮੈਨੂੰ ਗੁਰਬਾਣੀ ਪੜ੍ਹਾਈ ਬਚਪਨ 'ਚ, ਬਹੁਤ ਜ਼ਿਆਦਾ ਵਿਦਵਾਨ ਸੀ ਉਹ, ਤੇ ਮੁੜ ਕੇ ਦੋ ਚਾਚਿਆਂ ਨੇ ਮੈਨੂੰ ਇੱਥੇ ਲਿਆਂਦਾ। ਬਾਪ ਮੇਰਾ ਵਿਚਾਰਾ ਆਮ ਕੰਮ ਕਰਨ ਵਾਲਾ ਸੀ, ਮੈਂ ਦਿਨੇ ਰਾਤ ਆਪਣੇ ਚਾਚਿਆਂ ਦੇ ਸੋਹਲੇ ਗਾਉਣਾ। ਇਸ ਕਰਕੇ ਕਹਿਣ ਤੋਂ ਭਾਵ ਆਪਣਾ ਖੂਨ ਸਫੈਦ ਹੋ ਗਿਆ।